ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਤਿਹਾਸ ਦੇ ਨਾਲ ਸਾਂਝ ਪਾ ਰਹੇ ਹਾਂ। ਅੱਜ 10 ਪੋਹ ਹੈ। ਅੱਜ ਦੇ ਦਿਨ ਦੀ ਸਵੇਰ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਘਰ ਸਰਹੇੜੀ ਵਿਖੇ ਹੋਈ ਹੈ ਤੇ ਰਾਤ ਗੰਗੂ ਨੇ ਮਾਤਾ ਦੀ ਜਿਹੜੀ ਖੁਰਜੀ ਸੀ, ਜਿਸ 'ਚ ਮੋਹਰਾਂ ਸਨ, ਧਨ ਸੀ, ਉਹ ਚੱਕ ਲਿਆ ਹੈ ਤੇ ਆਪਣੇ ਘਰ ਤੋਂ ਬਾਹਰ ਦਬਣਾ ਕੀਤਾ ਹੈ। ਪਰ ਮਾਤਾ ਜੀ ਸਬਰ ਵਾਲੇ ਰੂਹ ਸਨ। 34 ਸਾਲਾਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ ਸੀ, ਇੰਨਾ ਸਬਰ ਸੀ ਮਾਤਾ ਦੇ ਵਿੱਚ। ਰਾਤ ਪਤਾ ਲੱਗ ਗਿਆ ਹੈ, ਫਿਰ ਵੀ ਸਵੇਰ ਤੱਕ ਉਹਨਾਂ ਨੇ ਗੰਗੂ ਨੂੰ ਕੁਝ ਨਹੀਂ ਕਿਹਾ। ਸਵੇਰ ਹੋਈ ਹੈ, ਗੰਗੂ ਆਇਆ ਹੈ, ਮਾਤਾ ਨੇ ਕਹਿਣਾ ਕੀਤਾ ਹੈ, ਗੰਗੂ, ਤੂੰ ਜਿਹੜੀ ਖੁਰਜੀ ਸਾਂਭ ਲਈ ਹੈ, ਚੰਗਾ ਕੀਤਾ, ਇਹਨੂੰ ਸਾਂਭ ਕੇ ਰੱਖੀਂ, ਅਸੀਂ ਬਿਰਧ ਹਾਂ, ਤੂੰ ਆਪਣੇ ਇਸ ਨੂੰ ਸਾਂਭ ਲੈ, ਕਿਸੇ ਲੋੜ ਪੈਣ ਤੇ ਕੰਮ ਆਵੇਗੀ। ਤੇ ਜਿਹੜਾ ਬੰਦਾ ਝੂਠਾ ਹੋਵੇ, ਉਹ ਅੱਗੋਂ ਹਰਖ ਕੇ ਬੋਲਿਆ, ਗੁੱਸੇ ਨਾਲ ਬੋਲਿਆ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਇਲਾਕੇ ਦੇ ਵਿੱਚ ਚੋਰ ਬਹੁਤ ਨੇ। ਮਾਤਾ ਜੀ ਫਿਰ ਪਿਆਰ ਨਾਲ ਕਹਿਣ ਲੱਗੇ, ਕੋਈ ਗੱਲ ਨਹੀਂ, ਜੇ ਚੋਰੀ ਵੀ ਹੋ ਗਈ ਹੈ ਤੇ ਗੁਰੂ ਹੋਰ ਬਖਸ਼ ਦਵੇਗਾ, ਬਸ ਪਰਿਵਾਰ ਸਲਾਮਤ ਰਹਿਣ। ਪਰ ਜਿਹੜਾ ਝੂਠਾ ਹੋਵੇ, ਮਕਾਰ ਹੋਵੇ, ਉਹਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ। ਇਹ ਗੱਲ ਇੱਕ ਸਹਿਜੇ ਜਿਹੀ ਹੈ, ਜਿਹੜਾ ਬੰਦਾ ਝੂਠਾ ਹੋਵੇਗਾ ਨਾ, ਉੱਚੀ ਉੱਚੀ ਰੌਲਾ ਪਾਵੇਗਾ, ਬੋਲੇਗਾ ਕਿ ਕਿਤੇ ਮੇਰੀ ਸੱਚਾਈ ਦਾ ਨਾ ਪਤਾ ਲੱਗ ਜਾਵੇ। ਰੌਲਾ ਪਾਉਣ ਲੱਗਾ ਹੈ, ਚੋਰ ਚੋਰ ਕਹਿਣ ਲੱਗ ਪਿਆ ਹੈ, ਚੋਰੀ ਹੋ ਗਈ ਹੈ, ਖੁਰਜੀ ਚੋਰੀ ਹੋ ਗਈ ਹੈ, ਚੋਰ ਚੋਰ ਕਰਨ ਲੱਗ ਗਿਆ। ਮਾਤਾ ਕਹਿਣ ਲੱਗੇ, ਗੰਗੂ, ਇੱਥੇ ਪੱਤਾ ਪੱਤਾ ਬੱਚਿਆਂ ਦਾ ਵੈਰੀ ਹੋਇਆ ਬੈਠਾ ਹੈ, ਤੂੰ ਰੌਲਾ ਨਾ ਪਾ, ਜੇ ਕਿਸੇ ਨੂੰ ਬਾਹਰ ਲੱਗਾ, ਪਤਾ ਲੱਗਾ ਤੇ ਲੋਕ ਕੀ ਸੋਚਣਗੇ, ਇਹਨਾਂ ਨੰਨ੍ਹੀਆਂ ਜਿੰਦਾਂ ਨੂੰ ਫੜਾ ਦੇਣਗੇ। ਤੇ ਉਹ ਹਰ ਕਬਸ ਬੋਲੀ ਜਾ ਰਿਹਾ ਹੈ, ਨਾਲੇ ਤੁਹਾਨੂੰ ਮੈਂ ਆਪਣੇ ਘਰ ਜਗ੍ਹਾ ਦਿੱਤੀ ਹੈ, ਨਾਲੇ ਤੁਸੀਂ ਮੈਨੂੰ ਮੱਤਾਂ ਦੇ ਰਹੇ ਹੋ, ਸਲਾਹਾਂ ਦੇ ਰਹੇ ਹੋ। ਉਹਦਾ ਰੌਲਾ ਸੁਣ ਕੇ ਲਾਗੇ ਤਾਗੇ ਦੇ ਆ ਗਏ ਨੇ। ਉਹਦੀ ਮਾਤਾ ਸੋਭੀ ਬੜਾ ਡੱਕ ਰਹੀ ਹੈ, ਪਰ ਉਹਦੀ ਪੇਸ਼ ਨਹੀਂ ਚੱਲੀ। ਉਹਦੇ ਜਿਹੜੇ ਪਰਿਵਾਰ ਹੈ, ਉਹਦਾ ਸਾਥ ਦੇ ਰਿਹਾ ਹੈ। ਗੰਗੂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਘਰ ਵਿੱਚ ਡੱਕ ਕੇ ਚੌਧਰੀ ਕੋਲ ਗਿਆ ਹੈ, ਚੌਧਰੀ ਨੂੰ ਨਾਲ ਲਿਆ ਹੈ ਤੇ ਮੋਰਿੰਡੇ ਦੇ ਥਾਣੇ ਪਹੁੰਚ ਕੀਤੀ ਹੈ।
ਉੱਥੇ ਜਾਨੀ ਖਾਂ ਤੇ ਮਾਨੀ ਖਾਂ, ਹੌਲਦਾਰ ਕਹਿ ਲਓ, ਸੂਬੇਦਾਰ ਕਹਿ ਲਓ, ਉਸ ਥਾਣੇ ਦੇ ਇੰਚਾਰਜ ਸਨ, ਉੱਥੇ ਡਿਊਟੀ ਕਰਦੇ ਸਨ। ਉਸ ਸਮੇਂ ਇਹੋ ਜਿਹਾ ਹਾਲਾਤ ਸੀ ਕਿ ਜੇ ਕੋਈ ਦੱਸਦਾ ਛੋਟੇ ਸਾਹਿਬਜ਼ਾਦਿਆਂ ਦੀ ਜਾਂ ਸਿੱਖਾਂ ਦੀ ਕੋਈ ਇਤਲਾਹ ਦਿੰਦਾ ਤਾਂ ਉਸਨੂੰ ਬੜਾ ਭਾਰੀ ਇਨਾਮ ਦਿੱਤਾ ਜਾਂਦਾ। ਗੰਗੂ ਨੇ ਸੋਚਿਆ, ਇੱਕ ਤੇ ਇਨਾਮ ਮਿਲ ਜਾਵੇਗਾ, ਦੂਜੀ ਜਿਹੜੇ ਮੈਂ ਖੁਰਜੀ ਦੱਬੀ ਹੋਈ ਹੈ ਉਹ ਵੀ ਮੇਰੇ ਕੋਲ ਬਚੀ ਰਹਿ ਜਾਵੇਗੀ। ਬਾਹਰ ਲੋਕਾਂ ਦਾ ਇਕੱਠ ਹੋ ਰਿਹਾ ਹੈ, ਜਿਹਨੂੰ ਵੀ ਪਤਾ ਲੱਗਦਾ ਹੈ ਉਹ ਆ ਕੇ ਗੰਗੂ ਦੇ ਘਰ ਨੂੰ ਘੇਰਾ ਪਾ ਰਹੇ ਨੇ, ਵੇਖ ਰਹੇ ਨੇ। ਬਿਰਧ ਮਾਤਾ, 80 ਸਾਲ ਦੀ ਬਜ਼ੁਰਗ ਮਾਤਾ, 6 ਸਾਲ ਦੇ ਫਤਿਹ ਸਿੰਘ, 8 ਸਾਲ ਦੇ ਜ਼ੋਰਾਵਰ ਸਿੰਘ ਆਪਣੀ ਗੋਦ ਵਿੱਚ ਲੈ ਕੇ ਬੈਠੀ ਹੈ ਤੇ ਲੋਕ ਬੜੀ ਤਰਸਯੋਗ ਨਿਗਾਹ ਦੇ ਨਾਲ ਵੇਖ ਰਹੇ ਨੇ। ਆਖ ਦੇਣਾ ਬੜਾ ਸੁਖਾਲਾ ਹੈ। ਉਸ ਸਮੇਂ ਦਾ ਜੇ ਸੋਚੀਏ, ਇਸ ਮਾਈਂਡ ਦੇ ਵਿੱਚ ਇਮੇਜਿਨ ਕਰੀਏ, ਸੋਚ ਨੂੰ ਉਸ ਮੁਤਾਬਕ ਵੇਖਣਾ ਕਰੀਏ ਤੇ ਲੋਕ ਕੰਡੇ ਖੜੇ ਹੋ ਜਾਂਦੇ ਨੇ। ਕਿਤੇ ਮਹਿਲਾਂ ਦੇ ਮਾਲਕ ਅੱਜ ਤਰਸਯੋਗ ਨਿਗਾਹ ਦਾ ਸ਼ਿਕਾਰ ਹੋ ਰਹੇ ਨੇ। ਜਾਨੀ ਖਾਂ ਤੇ ਮਾਨੀ ਖਾਂ ਆਏ ਨੇ। ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਜੰਜੀਰਾਂ ਦੇ ਨਾਲ ਬੰਦੀ ਬਣਾ ਲਿਆ ਹੈ। 6 ਸਾਲ ਦੇ ਬੱਚੇ ਨੂੰ ਜੰਜੀਰ ਪਾਈਏ ਤੇ ਕਿਹੋ ਜਿਹਾ ਲੱਗਦਾ ਹੋਵੇ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ, ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਬੰਦ ਕੀਤਾ ਗਿਆ ਹੈ। ਆਪਾਂ ਆਪਣੇ ਕਿਸੇ ਬੱਚੇ ਨੂੰ ਨਾ ਕਿੰਨਾ ਕਿੰਨਾ ਕੇਅਰ ਕਰਨੇ ਆ ਇਹਨਾਂ ਸਿਆਲਾਂ ਦੇ ਵਿੱਚ ਕਿ ਕਿਤੇ ਇਹਨਾਂ ਨੂੰ ਹਵਾ ਨਾ ਲੱਗ ਜਾਵੇ, ਛੋਟੀ ਛੋਟੀ ਗੱਲ ਦਾ ਧਿਆਨ ਰੱਖਣੇ ਆ। ਛੋਟੇ ਸਾਹਿਬਜ਼ਾਦੇ ਨੇ ਬੋਰੀਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਮੂੰਹ ਬੰਨ ਦਿੱਤਾ ਗਿਆ ਹੈ ਕਿ ਕਿਸੇ ਨੂੰ ਪਤਾ ਨਾ ਲੱਗੇ ਕੀ ਲੈ ਕੇ ਜਾ ਰਹੇ ਨੇ। ਤੇ ਜਿਹੜਾ ਘੋੜੇ ਨੂੰ ਖਾਣਾ ਪੱਠੇ ਦੇਣ ਵਾਸਤੇ ਘੋੜੇ ਦੇ ਮੂੰਹ ਤੇ ਨਾ ਇੱਕ ਝੋਲਾ ਜਿਹਾ ਟੰਗਿਆ ਜਾਂਦਾ ਹੈ। ਉਸ ਝੋਲੇ ਨੂੰ ਮਿਰਚਾਂ ਧੂੜ ਕੇ, ਇੱਥੋਂ ਤੱਕ ਇਤਿਹਾਸਕਾਰ ਲਿਖਦੇ ਨੇ, ਉਹਦੇ ਵਿੱਚ ਮਿਰਚਾਂ ਪਾ ਕੇ ਮਾਤਾ ਗੁਜਰ ਕੌਰ ਜੀ ਦੇ ਮੂੰਹ ਤੇ ਪਾਇਆ ਜਾਂਦਾ ਹੈ, ਸਿਰ ਨੂੰ ਢੱਕਿਆ ਜਾਂਦਾ ਹੈ। ਇੰਨਾ ਤਸੀਹਾ ਗੱਡੇ ਵਿੱਚ ਲੱਦਿਆ ਜਾਂਦਾ ਹੈ। ਬੜਾ ਹੀ ਲੋਕ ਤਰਸ ਨਾਲ ਦੇਖ ਰਹੇ ਨੇ। ਨਿੱਕੀਆਂ ਨਿੱਕੀਆਂ ਜਿੰਦਾਂ ਨੇ ਇੱਕ ਅਨਾਜ ਦੇ ਢੇਰ ਵਾਂਗੂ, ਕਿਸੇ ਸਮਾਨ ਵਾਂਗੂ ਬੋਰੀਆਂ 'ਚ ਬੰਨ੍ਹੀਆਂ ਨੇ। ਮਾਤਾ ਗੁਜਰ ਕੌਰ ਜੀ ਜਦੋਂ ਵਡੇਰੇ ਸਰੀਰ ਦਾ ਵੈਸੇ ਸਾਹ ਲੈਣਾ ਔਖਾ ਹੋ ਜਾਂਦਾ ਹੈ, ਮਿਰਚਾਂ ਧੂੜ ਕੇ ਉਸ ਝੋਲੇ ਨੂੰ ਉਹਨਾਂ ਦੇ ਮੂੰਹ ਤੇ ਪਾਇਆ ਗਿਆ ਕਿ ਕੋਈ ਦੇਖ ਨਾ ਲਵੇ।
ਗੰਗੂ ਦੇ ਘਰ ਦੇ ਸ਼ਾਮ ਦੇ ਛਕੇ ਹੋਏ ਜੋ ਪਤਾਸੇ ਜਿਹੜੀ ਮਾਤਾ ਜੀ ਨੇ ਮੰਗਾਏ ਸਨ, ਛਕਿਆ ਹੋਇਆ ਪਾਣੀ ਉਹੀ ਛਕਿਆ ਹੈ। ਸਵੇਰ ਚੜ੍ਹ ਗਈ ਹੈ, ਕੋਈ ਭੋਜਨ ਨਹੀਂ, ਕੋਈ ਕੁਝ ਨਹੀਂ, ਕੋਈ ਵਸਤਰ ਨਹੀਂ ਚੱਕਣ ਦਿੱਤੇ, ਕੋਈ ਕੁਝ ਨਹੀਂ ਕਰਨ ਦਿੱਤਾ। ਇਵੇਂ ਹੀ ਉਹਨਾਂ ਨੂੰ ਚੱਕ ਕੇ ਗੱਡੇ ਵਿੱਚ ਪਾ ਲਿਆ ਸੀ। ਸਾਰਾ ਦਿਨ ਮੋਰਿੰਡੇ ਵਿੱਚ ਗੁਜ਼ਰਿਆ ਹੈ। ਮੋਰਿੰਡੇ ਦੇ ਵਿੱਚ ਕੈਦ ਕੀਤਾ ਗਿਆ ਹੈ। ਕਈ ਤਰ੍ਹਾਂ ਦੇ ਤਸੀਹੇ ਵੀ ਦਿੱਤੇ ਗਏ ਨੇ। ਮੋਰਿੰਡੇ ਵਿੱਚ ਕੈਦ ਕਰਕੇ ਜਾਨੀ ਖਾਂ ਮੋਰਿੰਡੇ ਵਿੱਚ ਕੋਤਵਾਲੀ ਦੀ ਨਾਕਾਬੰਦੀ ਕਰਦਾ ਹੈ, ਧਿਆਨ ਰੱਖਦਾ ਹੈ ਅਤੇ ਮਾਨੀ ਖਾਂ ਇਹ ਸਾਰੀ ਇਤਲਾਹ ਵਜ਼ੀਰ ਖਾਨ ਨੂੰ ਦੱਸਣ ਸਰਹੰਦ ਵਿੱਚ ਹੀ ਜਾਂਦਾ ਹੈ। ਇੱਕ ਗੱਲ ਧਿਆਨ ਦਿਆ ਜੇ, ਗੰਗੂ ਦੇ ਘਰ ਦੇ ਸ਼ਾਮ ਦੇ ਛਕੇ ਹੋਏ ਕੁਝ ਪਤਾਸੇ, ਛਕਿਆ ਹੋਇਆ ਜਲ, ਇਤਿਹਾਸ ਕਹਿੰਦਾ ਉਸ ਤੋਂ ਬਾਅਦ ਸਿੱਧਾ ਕੁਝ ਵੀ ਨਹੀਂ ਛਕਿਆ। ਪਾਣੀ ਦੀ ਇੱਕ ਦੋ ਥਾਂ ਤੇ ਗੱਲ ਹੁੰਦੀ ਹੈ ਕਿ ਪਾਣੀ ਛਕਾਇਆ ਗਿਆ, ਰਾਹ ਵਿੱਚ ਕਿਸੇ ਖੂਹ ਤੋਂ ਪਾਣੀ ਪਿਆਇਆ ਗਿਆ, ਪਰ ਕੋਈ ਭੋਜਨ ਨਹੀਂ ਛਕਾਇਆ ਗਿਆ, ਕੋਈ ਕੁਝ ਨਹੀਂ। ਤੇ ਜਿਹੜਾ ਮੋਤੀ ਰਾਮ ਨੇ ਦੁੱਧ ਛਕਾਇਆ ਸੀ, ਉਹੀ ਛਕਿਆ ਹੈ। 2-3 ਦਿਨ ਬਾਅਦ ਦੁੱਧ ਦੀ ਸੇਵਾ ਹੋਈ ਸੀ। ਗੁਰੂ ਪਾਤਸ਼ਾਹ ਜੀ, ਅੱਜ ਆਪਾਂ ਇਤਿਹਾਸ ਨੂੰ ਇੱਕ ਨਵੇਂ ਤਰੀਕੇ ਨਾਲ ਸਮਝਣਾ ਸੀ। ਉਹਨਾਂ ਦੇ ਸ਼ਹੀਦੀਆਂ ਨੂੰ, ਉਹਨਾਂ ਦੇ ਅਤਿਆਚਾਰਾਂ ਨੂੰ, ਜਿਹੜਾ ਸਮਾਂ ਉਹਨਾਂ ਨੇ ਕੱਟਿਆ, ਉਹਨੂੰ ਅਸੀਂ ਮਹਿਸੂਸ ਕਰਨਾ ਸੀ ਕਿ ਪਾਤਸ਼ਾਹ ਜੀ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਪਰਿਵਾਰ, ਧੰਨ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਜਿੱਥੇ ਬੋਰੀਆਂ ਵਿੱਚ ਬੰਦ ਹੋ ਕੇ ਗਏ ਨੇ, ਤੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਨ ਦੀ ਬਜਾਏ ਸਵਾਦਾਂ ਦੇ ਨਾਲ ਯਾਦ ਕਰ ਰਹੇ ਹਾਂ। ਵੱਖ-ਵੱਖ ਵੈਰਾਈਟੀਆਂ ਦੇ ਭੋਜਨ ਤਿਆਰ ਕਰਕੇ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਸ਼ਹੀਦਾਂ ਨੂੰ ਸਮਰਪਿਤ ਹੋ ਰਹੇ ਹਾਂ। ਯਤਨ ਕਰੀਏ। ਮੈਂ ਇਤਿਹਾਸ ਪੜ੍ਹਨਾ ਨਾ, ਯਤਨ ਹੁੰਦਾ ਕਿ ਇਤਿਹਾਸ ਵੱਧ ਤੋਂ ਵੱਧ ਪੜ੍ਹੀਏ, ਪਰ ਪੜ੍ਹਿਆ ਨਹੀਂ ਜਾਂਦਾ। ਇਸ ਤਰ੍ਹਾਂ ਦਾ ਇਤਿਹਾਸ ਲਿਖਿਆ ਹੈ, ਮੈਂ ਉਵੇਂ ਬਿਆਨ ਵੀ ਨਹੀਂ ਕਰ ਸਕਦਾ। ਜਦੋਂ ਬੰਦਾ ਇਕੱਲਾ ਪੜ੍ਹੇ ਨਾ, ਮਨ ਵਿੱਚ ਬੜਾ ਵੈਰਾਗ ਹੁੰਦਾ ਹੈ। ਉਹ ਇਤਿਹਾਸ ਪੜ੍ਹਦਿਆਂ ਕੱਲ੍ਹ ਇੱਕ ਮਨ ਵਿੱਚ ਆਇਆ ਕਿ ਜਿਹੜੇ ਤਰੀਕਿਆਂ ਦੇ ਨਾਲ, ਜਿਹੜੇ ਸੁਆਦਲੇ ਤਰੀਕਿਆਂ ਦੇ ਨਾਲ ਆਪਾਂ ਸਮਾਗਮ ਮਨਾਉਂਦੇ ਹਾਂ ਨਾ, ਯਤਨ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਧੁਰੋਂ ਇੱਕ ਸ਼ਰਧਾ ਰੂਪੀ ਅਰਪਣ ਹੋ ਕੇ ਇਸ ਸਰੀਰ ਨੂੰ ਇਹ ਸਮਝਾਉਣਾ ਕਰੀਏ, ਬੱਚਿਆਂ ਨੂੰ ਸਮਝਾਉਣਾ ਕਰੀਏ, ਜਿੱਥੇ ਅਸੀਂ ਨਾਵਾਂ ਪਿੱਛੇ ਸਾਡੇ ਸਿੰਘ ਅਤੇ ਕੌਰ ਲੱਗਾ ਹੈ, ਇਹ ਉਹਨਾਂ ਦੀ ਦੇਣ ਹੈ। ਇਸ ਅਵਸਥਾ ਨੂੰ, ਇਸ ਸਰੂਪ ਨੂੰ ਸਮਝੀਏ, ਗੁਰੂ ਵਾਲੇ ਬਣੀਏ, ਬਾਣੀ ਅਤੇ ਬਾਣੀ ਦੇ ਨਾਲ ਜੁੜਨ ਦਾ ਯਤਨ ਕਰੀਏ। ਗੁਰੂ ਪਿਆਰ ਵਾਲਿਓ, ਯਤਨ ਕਰਨਾ ਹੈ ਸਾਰਿਆਂ ਨੇ, ਇਤਿਹਾਸ ਦੇ ਨਾਲ ਜੁੜਨਾ ਹੈ। ਵਿਚਾਰ ਕਰਦਿਆਂ ਬੇਅੰਤਾਂ ਅੱਖਰ ਬਾਅਦ ਘੱਟ ਹੋ ਜਾਂਦੀ ਹੈ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿ।